ਮੇਰਾ ਨਾਮ ਡਾਕਟਰ ਰੋਹਨ ਮਹਿਰਾ, ਰਾਸ਼ਟਰੀ ਗੋ ਰਕਸ਼ਾ ਮਹਾਸੰਘ ਤੋਂ ਰਾਸ਼ਟਰੀ ਅਧਿਅਕਸ਼। ਅੱਜ ਸਾਡੀ ਬਹੁਤ ਹੀ ਜਿਹੜੀ ਅਹਿਮ ਮੀਟਿੰਗ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨਾਲ ਹੋਈ ਹੈ ਕਿ ਜਿਹੜੀਆਂ ਮੁਸ਼ਕਲਾਂ ਲੋਕਾਂ ਨੂੰ ਆ ਰਹੀਆਂ ਨੇ, ਜਿਹੜੀਆਂ ਗਊਆਂ ਬੈਠੀਆਂ ਹੋਈਆਂ ਨੇ ਸੜਕਾਂ ਦੇ ਉੱਪਰ, ਉਸ ਚੀਜ਼ ਨੂੰ ਲੈ ਕੇ ਅਸੀਂ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ 30 ਤਰੀਕ ਨੂੰ ਜਿਹੜਾ ਵਾ ਇੱਥੇ ਕਾਰਪੋਰੇਸ਼ਨ ਦੇ ਦਫ਼ਤਰ ਦਾ ਘਿਰਾਵ ਕੀਤਾ ਸੀ, ਜਿਸ ਤੋਂ ਬਾਅਦ ਸਾਨੂੰ ਕਮਿਸ਼ਨਰ ਸਾਹਿਬ ਨੇ ਆਸ਼ਵਾਸਨ ਦਿੱਤਾ ਸੀਗਾ, ਜਿਹੜੇ ਪਹਿਲੇ ਕਮਿਸ਼ਨਰ ਸੀਗੇ, ਕਿ ਅਸੀਂ ਜਲਦੀ ਜਿਹੜੀਆਂ ਲੋਹਗੜ੍ਹ ਚੌਂਕ ਤੋਂ ਜਿਹੜੀਆਂ ਗਊਆਂ ਚੁੱਕਾਂਗੇ। ਉਹਦੇ ਨਾਲ ਨਾਲ ਜਿਹੜੀ ਗਊਸ਼ਾਲਾ ਜਿਹੜੀ ਬਣ ਰਹੀ ਹੈ ਝਬਾਲ ਰੋਡ ਤੇ, ਉਹਦੀ ਵੀ ਜਿਹੜੀ ਕੰਸਟਰਕਸ਼ਨ ਜਲਦੀ ਕਰਾਵਾਂਗੇ। ਲੇਕਿਨ ਹਾਲੇ ਤੱਕ ਕੋਈ ਵੀ ਜਿਹੜਾ ਉਸ ਚੀਜ਼ ਤੇ ਕੰਮ ਨਹੀਂ ਕੀਤਾ ਗਿਆ। ਤੇ ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਸਰ ਨੇ ਕੱਲ੍ਹ ਹੀ ਮੀਟਿੰਗ ਜਿਹੜੀ ਹੈ ਸੱਦ ਲਈ ਹੈ ਸਾਰੇ ਆਫੀਸਰਸ ਦੀ, ਤੇ ਉਸ ਚੀਜ਼ ਦੇ ਉੱਪਰ ਜਲਦੀ ਤੋਂ ਜਲਦੀ ਉਹ ਕੰਮ ਕਰਨਗੇ, ਜਿਹੜੀਆਂ ਸੜਕਾਂ ਦੇ ਉੱਪਰ ਗਊਆਂ ਘੁੰਮ ਰਹੀਆਂ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਧੁੰਦਾਂ ਦੇ ਦਿਨ ਸ਼ੁਰੂ ਹੋ ਜਾਣਗੇ ਤੇ ਜਿਹੜਾ ਐਕਸੀਡੈਂਟ ਹੈ, ਉਹਦੇ ਜਿਹੜੇ ਹਾਦਸੇ ਜਿਹੜੇ ਆ ਵੱਧ ਜਾਣਗੇ ਤੇ ਲੋਕ ਵੀ ਪਰੇਸ਼ਾਨ ਹੁੰਦੇ ਨੇ ਤੇ ਗਊਆਂ ਵੀ ਜਿਹੜੀਆਂ ਮਰਦੀਆਂ ਨੇ। ਸੋ ਉਮੀਦ ਹੈ ਸਾਨੂੰ ਪੂਰੀ ਵੀ ਹਾਂ ਵੀ ਕਮਿਸ਼ਨਰ ਸਾਹਿਬ ਨੇ ਜਿਸ ਹਿਸਾਬ ਨਾਲ ਗੱਲ ਕੀਤੀ ਹੈ ਜਾਂ ਮੀਟਿੰਗ ਸੱਦੀ ਹੈ ਤੇ ਜਲਦੀ ਜਿਹੜਾ ਵਾ ਇਹਦਾ ਜਿਹੜਾ ਨਿਪਟਾਰਾ ਹੋਏਗਾ। ਬਿਲਕੁਲ ਸਰ, ਇਹ ਬਹੁਤ ਵੱਡਾ ਜਿਹੜਾ ਇਸ਼ੂ ਹੈ। ਦੇਖੋ, ਕਰਪਸ਼ਨ ਇੰਨੇ ਵਾਸਟ ਲੈਵਲ ਤੇ ਹੈਗੀ ਹੈ ਵੀ ਜਦੋਂ ਵੀ ਸਾਨੂੰ ਕੋਈ ਕਮਿਸ਼ਨਰ ਸਾਹਿਬ ਆਸ਼ਵਾਸਨ ਦਿੰਦੇ ਨੇ ਜਾਂ ਫਿਰ ਕੰਮ ਕਰਨ ਲੱਗਦੇ ਨੇ, ਤੇ ਸਰਕਾਰਾਂ ਜਿਹੜੀਆਂ ਉਹ ਕੰਮ ਨਹੀਂ ਚਾਹੁੰਦੀਆਂ, ਸਰਕਾਰਾਂ ਖੁਦ ਨਹੀਂ ਚਾਹੁੰਦੀਆਂ ਵੀ ਗਊਆਂ ਜਿਹੜੀਆਂ ਸੜਕਾਂ ਤੋਂ ਚੁੱਕੀਆਂ ਜਾਣ, ਨਾ ਕਾਊ ਸੈਸ ਦੀ ਜਿਹੜੀ ਵਰਤੋਂ ਜਿਹੜੀ ਹੈ ਉਹ ਗਊਆਂ ਦੇ ਉੱਪਰ ਹੋਏ। ਬਹੁਤ ਵੱਡੀ ਕਰਪਸ਼ਨ ਹੈ ਤੇ ਜਿਹੜੀ ਬਦਲੀ ਜਿਹੜੀ ਹੋ ਜਾਂਦੀ ਹੈ। ਲੇਕਿਨ ਸਾਨੂੰ ਉਮੀਦ ਹੈ ਵੀ ਸਰ ਨੇ ਜਿਸ ਹਿਸਾਬ ਨਾਲ ਸਾਡੀ ਗੱਲ ਸੁਣੀ ਹੈ, ਜਲਦੀ ਜਿਹੜਾ ਉਹਦੇ ਤੇ ਕੰਮ ਜਿਹੜਾ ਸ਼ੁਰੂ ਕੀਤਾ ਜਾਏਗਾ। ਸਰ, ਅੱਜ ਅਸੀਂ ਮੈਮੋਰੈਂਡਮ ਦੇਤਾ ਵਾ ਤੇ ਲਾਸਟ ਟਾਈਮ ਅਗਰ ਹੁਣ 20-25 ਦਿਨਾਂ ਦੇ ਵਿੱਚ ਵਿੱਚ ਕੋਈ ਵੀ ਜਿਹੜੇ ਇਹਨਾਂ ਤੇ ਕਾਰਵਾਈ ਨਹੀਂ ਬਣੇਗੀ ਜਾਂ ਲੋਹਗੜ੍ਹ ਚੌਂਕ ਜਿਹੜੀਆਂ ਗਊਆਂ ਬੈਠੀਆਂ ਹੁੰਦੀਆਂ ਨੇ ਉਹ ਨਾ ਚੁੱਕੀਆਂ ਗਈਆਂ, ਤੇ ਅਸੀਂ ਪੁਰਜ਼ੋਰ ਜਿਹੜਾ ਵਾ ਪ੍ਰਦਰਸ਼ਨ ਜਿਹੜਾ ਵੱਡੇ ਲੈਵਲ ਤੇ ਕਰਾਂਗੇ ਤੇ ਸਾਰੇ ਸੰਗਠਨਾਂ ਨੂੰ ਨਾਲ ਲੈ ਕੇ ਲੋਹਗੜ੍ਹ ਚੌਂਕ 'ਚ ਬੈਠਾਂਗੇ।
ਦੇਰ ਰਾਤ ਵੀ ਐਕਸੀਡੈਂਟ ਵੀ ਹੁੰਦਾ ਤੇ ਉਹਦੇ ਸਾਨੂੰ ਮੁਸ਼ਕਲ ਦਾ ਸਾਹਮਣਾ।
ਹਾਂ, ਬਿਲਕੁਲ, ਅਸੀਂ ਉਹ ਵੀ ਗੱਲ ਸਰ ਨਾਲ ਕੀਤੀ ਹੈ ਤੇ ਉਹ ਕਹਿ ਰਹੇ ਨੇ ਕਿ ਅਸੀਂ ਜਲਦੀ ਕੁਝ ਗੱਡੀਆਂ ਜਿਹੜੀਆਂ ਵਾ ਉਹ ਪ੍ਰੋਵਾਈਡ ਕਰਾਵਾਂਗੇ, ਜਿਹੜੀਆਂ ਰਾਤ ਦੇ ਸਮੇਂ ਵੀ ਜਿਹੜਾ ਵਾ ਹੈਲਪ ਕਰਨਗੀਆਂ ਲੋਕਾਂ ਨੂੰ।